ਇੰਦਰ ਨੂੰ ਇੰਨੀ ਭੁੱਖ ਲੱਗੀ, ਪੱਗ ਦਾ ਲੜ ਵੀ ਨਹੀਂ ਸਿੱਧਾ ਕੀਤਾ ਤੇ ਰੋਟੀ ਖਾਣ ਲੱਗ।
ਲੜ ਲਾ ਰਹੇ ਸੀ ਐਂਡਲਾ ਤੇ ਉਧਰੋਂ ਰੋਟੀ ਆ ਗਈ ਤੇ ਉਹ ਲੜ ਉੱਥੇ ਹੀ ਹੱਥੋਂ ਹੀ ਛੁੱਟ ਗਿਆ ਰੋਟੀ ਵੇਖ ਕੇ, ਕਿਉਂਕਿ ਫੌਜੀ ਦੇ ਲਾ ਟਾਈਮ ਦੇ ਬੜੇ ਪਾਬੰਦੀ ਨੇ।
ਆਹ ਹਾਂ ਹਾਂ। ਨਹੀਂ, ਅੱਜ ਕੁਲਵਿੰਦਰ ਦੇ ਫੇਵਰਟ ਆਲੂ ਵਾਲੇ ਪਰੌਂਠੇ ਬਣੇ ਨਾ, ਤਾਂ ਕਰਕੇ ਇਹਨੂੰ ਸ਼ੌਂਕ ਹੈ ਪਰੌਂਠਿਆਂ ਦਾ।
ਕੁਲਵਿੰਦਰ ਦਾ ਮੂੰਹ ਫਿਰ ਉਹ ਹੀ
ਨਹੀਂ,
ਕਰਾਰੇ ਬਣੇ ਨੇ ਨਾ, ਤਾਂ ਫਿਰ ਕ-
ਤੜਕਾ ਹੀ
ਇਹੋ ਜੀ ਕੋਈ ਗੱਲ ਨਹੀਂ ਹੈਗੀ।
ਮੂੰਹ ਵੀ ਕਰਾਰੇ ਵਾਂਗੂ ਮੂੰਹ ਬਣਾਉਣਾ ਚਾਹੀਦਾ।
ਮੂੰਹ ਤੇ ਵੈਸੇ ਹੀ ਕਰਾਰਾ ਰਹਿੰਦਾ ਤੁਹਾਡਾ, ਅੱਜ ਡਬਲ ਕਰਾਰਾ ਹੋ ਗਿਆ ਏ। ਲੈ ਭਾਜੀ ਨਾਲ ਕਰਨੀ ਪ੍ਰਮੋਸ਼ਨ ਫੜ ਕੇ, ਭਾਜੀ ਨੇ ਤੇਰੇ ਨਾਲ ਪ੍ਰਮੋਸ਼ਨ ਕਰਨੀ ਹੈ।
ਪਰਮਾ ਜੀ ਹੈ। ਨਹੀਂ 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 ਹਾਂਜੀ, ਵਲੌਗ ਤਾਂ ਸ਼ੁਰੂ ਕਰ ਲਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our bassifamily channel.
ਭਾਜੀ ਮੱਥੇ 'ਤੇ ਮਾਰੀ ਸਤਿ ਸ੍ਰੀ ਅਕਾਲ ਅਗਲੇ ਦੇ,
ਤੇ ਤੁਹਾਨੂੰ ਜਿਹੜਾ ਲੱਗਦਾ ਨਾ ਮੱਥੇ ਤੇ ਮਾਰੀ, ਇੱਥੇ ਸਤਿ ਸ਼੍ਰੀ ਅਕਾਲ ਬੁਲਾਉਣ ਦਾ ਤਰੀਕਾ ਇਹੀ ਹੈ ਸਾਡਾ।
ਓਹੋ,
ਮੱਥੇ 'ਤੇ ਮਾਰੀ ਅਗਲੇ ਦੇ।
ਹੈਂ, ਮੱਥੇ ਤੇ
ਡਰਾ ਹੀ ਛੱਡੇ, ਡਰ ਗਏ ਵਿਚਾਰੇ, ਕਹਿੰਦੇ ਹਊ
ਕੋਈ
ਉਹ ਜਿਹੜਾ ਜਿਹੜੇ ਸਾਡੀਆਂ
ਉਹ ਤਾਂ
ਡਰਿਆ, ਕੋਈ ਡਰਿਆ?
ਭੈਣਾਂ
ਕਹਿੰਦੇ ਬੂ ਮੈਂ ਡਰ ਗਈ।
ਦੱਸੋ ਭੈਣ ਭਰਾਵੋ, ਕੋਈ ਡਰੇ ਹੋ ਤੁਸੀਂ? ਨਹੀਂ ਡਰੇ ਕੋਈ ਵੀ।
ਜਿਹੜੀਆਂ ਸਾਡੀਆਂ ਭੈਣਾਂ ਵਲੌਗ ਵੇਂਦੇ ਨੇ, ਉਹ ਵਿਚਾਰੀਆਂ ਕੰਮ ਕਰਦੀਆਂ ਸਾਡੇ ਵਾਂਗੂ, ਉਹ ਕਾਹਲੀ ਚ ਵੇਂਦੀਆਂ, ਹੁਣ ਪਿੱਛੇ ਮੁੜ ਕੇ ਆਈਆਂ ਨੇ ਵੀ ਸਤਿ ਸ੍ਰੀ ਅਕਾਲ ਕਿੰਨੇ ਬੁਲਾਈ ਹੈ, ਯੂਟਿਊਬ ਵਾਲੇ ਫੇਰ ਆਈਆਂ ਹੋਣੀਆਂ ਉਹ।
ਉਹ ਐ ਐ ਘੁੰਮ ਕੇ ਵੇਖਣ ਡਿਆ ਕਿ ਸਤਿ ਸ੍ਰੀ ਅਕਾਲ ਕਿੰਨੇ ਬੁਲਾਈ, ਵਗਾਤੀ ਮਾਰੀ ਹੈ। ਤੇ ਲਓ ਜੀ, ਦਮਨ ਦਾ ਹੈਗਾ ਅੱਜ ਫੰਕਸ਼ਨ। ਦਮਨ ਕਿੱਧਰ ਗਿਆ? ਫੰਕਸ਼ਨ ਨਹੀਂ ਹੈਗਾ ਦਮਨ ਦਾ, ਉਹ ਹੈ
ਐਗਜ਼ਾਮ ਤੇ
ਫਤਿਹ ਕਾਲਾ ਟਿੱਕਾ ਲਾ ਰਿਹਾ।
ਫੇਅਰਵੈਲ
ਅ- ਦਮਨ ਦਾ ਹੈਗਾ ਅੱਜ ਫੇਅਰਵੈਲ, ਟੈਂਥ ਦਮਨ ਦੀ ਕੰਪਲੀਟ ਹੋ ਗਈ ਹੈ। ਆ ਜਾਓ ਹੋਰ।
ਕੰਪਲੀਟ ਹੋ ਗਈ ਹੈ, ਹਲੇ ਐਗਜ਼ਾਮ ਉਹ ਦਿੱਤੇ ਹੋਏ ਨੇ।
ਹਾਂ, ਤੇ ਲਓ ਜੀ, ਦਮਨ ਚੱਲੀ ਅੱਜ ਫੇਅਰਵੈਲ ਪਾਰਟੀ ਤੇ।
ਹੋ ਹੀ ਜਾਣੀ
ਤੇ ਦਮਨ ਦਾ ਤੁਸੀਂ ਸੂਟ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਟੈਬੀ ਲਾਈਨਿੰਗ ਚ ਕਾਟਨ ਚ ਆਪਾਂ ਨੇ ਰੈਡੀ ਕੀਤਾ ਜੀ, ਤੇ ਸਾਰਾ ਜਿਹੜਾ ਕੰਮ ਕੀਤਾ ਤੇ ਬਹੁਤ ਜ਼ਿਆਦਾ ਪਿਆਰਾ ਤੇ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਆ। ਇਹ ਤੁਸੀਂ ਕਰਵਾਉਣਾ ਚਾਹੁੰਦੇ ਹੋ, ਐਨੀ ਕਲਰ ਤੇ ਕਰਵਾ ਸਕਦੇ ਹੋ। ਤੇ ਇਹਦੇ ਨਾਲ ਆਪਾਂ ਨੇ ਰੈਡੀ ਕੀਤੀ ਜੀ ਫਰਸੀ ਸਲਵਾਰ। ਥੋੜਾ ਕੋਲੋਂ ਦਿਖਾ ਦੋਗੇ ਪਹੁੰਚੇ, ਜੋ ਕਿ ਮੈਨੂੰ ਬਹੁਤ ਪਿਆਰਾ ਲੱਗ ਰਿਹਾ। ਤੇ ਦੁਪੱਟਾ ਆਪਾਂ ਨਾਲ ਰੱਖਿਆ ਜੀ ਟੈਬੀ ਦਾ, ਟਾਈ ਐਂਡ ਡਾਈ ਦਾ, ਉਹ ਵੀ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਇਹ ਤੁਸੀਂ ਐਨੀ ਕਲਰ ਤੇ ਬਣਵਾਉਣਾ, ਇਸ ਕਲਰ ਤੇ ਬਣਵਾਉਣਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਦਿਖਾਓ ਬੈਕ, ਦਿਖਾਓ ਪਿੱਛੋਂ। ਛੋਟੇ ਚਾਕ ਬਣਾਏ ਨੇ ਆਪਾਂ ਇਹਦੇ, ਤੇ ਛੋਟੇ ਚਾਕ ਚਾਕਾਂ ਵਾਲੀ ਆਪਾਂ ਨੇ ਸ਼ਰਟ ਬਣਾਈ ਏ। ਇਹ ਲਾਈਨ ਥੋੜੀ ਜਿਹੀ ਸ਼ਰਟ ਰੱਖੀ ਏ। ਦਿਖਾਓ। ਫਰਸੀ ਸਲਵਾਰ, ਫਰਸੀ ਸਲਵਾਰ ਹੋਈ ਪਈ।
ਤੇ ਮੰਮੀ ਨੂੰ ਤੁਸੀਂ ਐ ਨਹੀਂ ਕਲਰ ਤੇ ਬਣਾਉਣਾ ਤੇ ਐ ਨਹੀਂ ਕਲਰ ਤੇ ਬਣਾ ਸਕਦੇ ਹੋ, ਕਿਸੇ ਵੀ ਕਲਰ ਤੇ ਬਣਾਉਣਾ, ਕਿਸੇ ਵੀ ਕਲਰ ਤੇ ਬਣਾ ਸਕਦੇ ਹੋ।
ਤੂੰ ਲਾ ਕਿਉਂ ਬਣਾ ਰਹੀ ਪ੍ਰਮੋਸ਼ਨ?
ਮੈਂ ਵੀ ਮੈਂ ਫਰਸੀ ਸਲਵਾਰ ਦਾ ਕਿੱਧਰ ਮਰਜ਼ੀ ਦੇ ਸਕਦੇ, ਆਪਣੇ ਘਰੇ ਹੀ ਆਉਣਾ।
ਦੇਖੋ ਜੀ, ਮਤਲਬ ਕਿ ਇਹਨਾਂ ਦੇ ਬ੍ਰਾਂਚਾਂ ਅਲੱਗ-ਅਲੱਗ ਨੇ ਤੇ ਕੰਪਨੀ ਇੱਕ ਹੀ ਹੈ, ਬ੍ਰਾਂਚਾਂ ਅਲੱਗ-ਅਲੱਗ ਨੇ ਆਪਣੀਆਂ।
ਹਾਂ, ਤੇ ਆਪਣੀ ਕੰਪਨੀ ਇੱਕ ਹੀ ਆ। ਕਿਹੜਾ ਇੱਧਰ ਤੈਨੂੰ ਤਾਂ ਲੈ ਦੇ ਬਿੱਲੀ ਫੜ ਕੇ, ਮੈਂ ਤਾਂ ਕਹਿੰਦੀ ਕਿਤੇ ਸ਼ੈੱਡ ਦੇ ਵਿੱਚ।
ਹੋਰ ਕੋਈ ਫਤਿਹ। ਤੇ ਮੇਰਾ ਪੁੱਤ ਬਹੁਤ ਸੋਹਣਾ ਲੱਗ ਰਿਹਾ ਹਨਾ।
ਹੂੰ ਜੰਮੂ ਤੇਰੀ ਅੱਜ ਫੇਰ ਪਾਰਟੀ ਨੂੰ ਆਪਣੀ ਯਾਦ ਆਏਗੀ, ਸਾਨੂੰ ਸੂਟ ਹੀ ਨਹੀਂ ਮਿਲਦਾ ਤਾਂ ਪਾਉਣ ਨੂੰ।
ਹੂੰ ਅਸੀਂ ਆਈ ਰੋ ਰੁਕਰ ਲਾ ਕੇ ਤੁਰ ਜਾਂਦੇ ਸੀ, ਮੰਮੀ ਨੇ ਕਹਿਣਾ
ਕਈ ਵਾਰ ਤਾਂ ਪਾਰਟੀ ਦੇ ਵੀ ਛਿੱਤਰ ਖਾ ਕੇ ਜਾਂਦੇ ਹੁੰਦੇ ਸੀ। ਤੇ ਤੁਹਾਨੂੰ ਯਾਦ ਹੈ ਇੱਕ ਬੁੱਧਵਾਰ ਵਾਲਾ ਭਾਈ ਆਉਂਦਾ ਸੀ ਸੂਟ ਲੈ ਕੇ, ਉਹਦੇ ਕੋਲ ਬੜੀ ਮੁਸ਼ਕਲ ਨਾਲ ਇੱਕ।
ਹਾਂ। ਤੇ ਇਹ ਜਿਹੜਾ ਆਪਾਂ ਨੇ ਕੰਮ ਕੀਤਾ ਹੋਇਆ ਜੀ, ਸਾਰਾ ਆਪਾਂ ਨੇ ਆਰੀ ਦਾ ਕੰਮ ਕੀਤਾ ਹੋਇਆ, ਸਿੰਗਲ ਟਾਂਕੇ ਦਾ, ਬਹੁਤ ਹੀ ਪਿਆਰਾ ਲੱਗ ਰਿਹਾ, ਦੇਖ ਸਕਦੇ ਹੋ ਤੁਸੀਂ।
ਤੇ ਛੋਟੇ ਚਾਕ ਨੇ।
ਛੋਟੇ ਚਾਕ ਨੇ। ਤੇ ਦਮਨ ਚੱਲਾ ਜੀ ਹੁਣ ਆਪਣੇ ਫੇਅਰਵੈਲ ਤੇ, ਪਾਪਾ ਨਾਲ ਜਾਊਗਾ ਦਮਨ, ਤੇ ਮੈਂ ਨਹੀਂ ਜਾਊਂਗੀ, ਮੈਂ ਘਰੇ ਰਹੂੰਗੀ ਕਿਉਂਕਿ ਮੈਂ ਪਿੰਡ ਆ।
ਫੇਰ
ਮੈਂ ਕਿਹਾ ਚਲੋ ਇੱਕ ਦਿਨ ਲਾ ਹੀ ਜਾਂਦੇ ਹਾਂ, ਠੀਕ ਆ।
ਹਾਏ ਫੁਕਰੀ, ਤੂੰ ਨਹੀਂ ਮਾਰਦਾ ਹੈ ਆ ਤੇਰੀ ਪੱਗ ਦੀ ਝਾਲਰ ਪੁਲਸੀਆ ਯਾਰਾ।
ਹਾਏ ਪਾਪਾ
ਜਾਓਗੇ ਫਰਾਸ ਵਾਈਟ ਤੇ ਕਿੱਧਰ ਹੈ?
ਆਇਆ ਨਹੀਂ, ਲਿਫਾਫੇ ਚ ਪਾਓ ਯਾਰ।
ਨਾ ਵੇ ਚੱਲ ਨਾ ਵੇ ਮੇਰਾ ਪੁੱਤਰ, ਨਾ ਵੇ ਮੇਰਾ ਪੁੱਤਰ ਵੇ ਨਾ।
ਹਾਏ ਹਾਏ, ਚਲੋ ਉਠੋ, ਚਲੋ ਪਾਪਾ ਰੈਡੀ ਹੋ ਗਏ, ਖੜੇ ਹੋ ਜਾਓ। ਚਲੋ, ਇਹ ਅੰਦਰ ਜ਼ਿਆਦਾ ਗ੍ਰੇਸ ਪੈ ਰਹੀ ਤਾਂ ਸੂਟ ਦੀ ਬਾਹਰ ਨਾਲ।
ਫਿਰ ਸ਼ਾਇਦ
ਚਲੋ ਉੱਠ,
ਆਪ ਨੂੰ ਨਹੀਂ ਪਤਾ ਕਿੰਨੇ ਵਜੇ ਆਣਾ।
ਜੇ ਤੇ ਆਉਣਾ ਛੇਤੀ ਫਿਰ ਤਾਂ ਲੈ ਜਾ,
ਨਹੀਂ, ਰਹਿਣ ਤੋਂ ਲੇਟ ਹੀ ਹੋ।
ਮੈਂ ਲੈਪਟਾਪ ਫੜਾਈ ਤੁਹਾਨੂੰ,
ਲੈਪਟਾਪ ਤੋਂ ਬਿਨਾਂ ਹੀ ਤੁਰ ਜਾ ਤੁਸੀਂ ਤਾਂ। ਕਿੱਥੇ ਲੈਪਟਾਪ?
ਲੈਪਟਾਪ ਅੰਦਰ ਪਿਆ ਹੋਣਾ।
ਖਾ ਲਏ ਪਰੌਂਠੇ?
ਇੰਨੀ ਮਿਰਚ ਆ
ਚੱਲ ਮਿਰਚ ਵਾਲੇ ਵਧੀਆ ਲੱਗਦੇ ਨੇ।
ਹਿਚਕੀ
ਯਾਰ ਫੜਿਓ ਆਲਟ ਦਾ।
ਆ ਜੇ ਤੁਸੀਂ ਸਾਡੇ ਕੋਲ ਸੂਟ ਸਟਿਚ ਕਰਵਾਉਣਾ, ਸਟਿਚ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ, ਬਿਨਾਂ ਸਟਿਚਿੰਗ ਤੋਂ ਵੀ ਬਾਏ ਕਰ ਸਕਦੇ ਹੋ, ਵਰਕ ਕਰਵਾ ਕੇ ਲੈ ਸਕਦੇ ਹੋ, ਤੁਹਾਡੀ ਚੋਇਸ ਹੈ, ਹਨਾ। ਦੁਪੱਟਾ ਲੈਣਾ ਤਾਂ ਵੀ ਦੱਸ ਦਿਓ ਤੁਸੀਂ।
ਤੂੰ ਮੈਨੂੰ ਵੀ ਲੈ ਜਾ। ਆਹੋ,
ਵੈਸੇ ਸੋਹਣੀ ਲੱਗਣ ਦੀ ਲੱਤੋਂ
ਤੇ ਵੇਟਰ ਚ ਰੱਖ ਦੇਣਾ ਥੱਲੇ ਸੀ ਆਲੂ ਬੱਚੇ ਨੂੰ ਬੱਚਾ।
ਮੈਂ ਸਾਫ਼ ਕਰੀ ਜਾਊਂ ਤੁਹਾਨੂੰ।
ਚਲੋ।
ਉਹ ਲੈ ਵੇਟਰ ਚ।
ਜਿਹੜਾ ਦਾ ਹਾਲ ਹੈ, ਇਹੀ ਕੰਮ ਹੋਇਆ ਪਿਆ। ਹਾਂਜੀ, ਆ ਸਮਾਨ ਕੱਢ ਦਿਓ ਗੱਡੀ ਚੋਂ, ਕੋਈ ਸਮਾਨ ਤਾਂ ਨਹੀਂ ਸਾਡਾ?
ਲੈ ਪ੍ਰਧਾਨ ਸਾਹਿਬ ਪਧਾਰ ਗਏ ਹੈ।
ਪ੍ਰਧਾਨ ਨੇ ਲਾਲ ਚੀਰਾ ਬੰਨਿਆ, ਕਿੱਥੇ ਜਾਣਾ?
ਤਾਂ ਗੱਡੀ ਕਿੱਥੇ ਸੀ ਪਹਿਲਾਂ ਤਾਰ ਦੀ?
ਆ ਕੱਢ ਦੋ।
ਹੂੰ
ਚਲੇ ਗਏ ਸੀ ਪਹਿਲਾਂ ਤਾਰ? ਹਾਂ,
ਨਹੀਂ, ਇੱਥੇ ਤੇ ਗੱਡੀ ਤੁਹਾਡੀ ਸੁਰਤੀ ਨਹੀਂ ਹੋਣੀ ਇੱਥੇ। ਤੇ ਪਤਾ ਗੱਡੀ ਕਿੱਥੇ ਸੀ?
ਇੱਧਰ ਲੈ ਜਾ।
ਲੈ
ਇੱਥੇ ਉਤਾਰ ਤੇ ਲੱਗੀ। ਹਾਏ, ਠੰਡ ਕਿੰਨੀ ਲੱਗਣ ਦੀ ਯਾਰ।
ਹੂੰ ਬਹੁਤ ਐ ਲੱਗਦਾ ਬਰਫ਼ ਪਈ ਕਿਤੇ।
ਉਹ ਟੂ ਮੱਚ ਠੰਡ ਹੋ ਗਈ ਯਾਰ।
ਲੈ ਲੈ ਜਾ, ਮੈਂ ਦੀਪਕ ਭਾਜੀ ਨੂੰ ਅਮਨ ਦੇ ਫੋਨ ਤੋਂ ਫੋਨ ਕਰਦੀ ਆ, ਮੈਨੂੰ ਦੱਸ ਦੀ ਬਸ।
ਬੁਟੀਕ ਵਾਲਾ ਫੋਨ ਹੈਗਾ ਤਾਂ ਹੈਗਾ, ਉੱਥੋਂ ਪਬਲਿਕ ਕਰ ਦਿਓ।
ਹਾਂਜੀ, ਕਹਿੰਦੇ ਕਹਿੰਦੇ ਮਿਲ ਜਾਣਗੇ। ਜੈਸ਼ਨਾ ਦਾ ਫੋਨ ਆ ਰਿਹਾ, ਲੈ ਜਾ ਦਮਨ। ਬਾਏ, ਵਲੌਗ ਬਣਾ ਲਈ, ਠੀਕ ਹੈ। ਇਹ ਮੇਰੀ ਹਾਲਤ ਦਿਖਾ ਦੇ, ਜਿਹੜੀ ਮੇਰੀ ਹਾਲਤ ਆ, ਵੇਖ।
ਮਾੜਾ ਜਿਹਾ
ਫਤਿਹ ਸਾਹਿਬ
ਪਾਸੇ ਹੋ ਜਾ ਫਤਿਹ।
ਨਾ ਭਾਜੀ ਵਾਪਸ ਆ ਗਏ।
ਹਾਂ,
ਭਾਈ ਤੇ ਡਰਦਾ ਸੀ, ਮੈਂ ਕਹਿਣਾ ਹੁੰਦਾ।
ਕਿਡਨੈਪ ਕਰਨਾ ਭਾਜੀ ਨੂੰ।
ਕੀ ਗੱਲ ਹੋ ਗਈ ਹੁਣ?
ਕੋਈ ਗੱਲ ਨਹੀਂ ਹੋਈ ਹੈਗੀ।
ਹਾਂ,
ਇਹ ਤਾਂ ਮੈਨੂੰ ਘੇਰ ਹੀ ਲਿਆ।
ਦੱਸੋ ਕੀ ਗੱਲ ਹੋ ਗਈ?
ਬਟਨ ਬੰਦ ਕਰ ਪਹਿਲਾਂ ਉੱਪਰ ਵਾਲਾ।
ਹਾਂ, ਇਹ ਕਰਨ ਇਹ ਕਰਨ ਨੂੰ ਬੁਲਾਇਆ ਤੁਹਾਨੂੰ, ਬਟਨ ਬੰਦ ਕਰ।
ਲੈ ਇੰਟਰਵਿਊ ਹੋਣ ਲੱਗੀ, ਕਰਦੇ ਇੰਟਰਵਿਊ ਹੋਣ ਲੱਗੀ।
ਸਿਆਣੇ ਬੱਚੇ ਮੂੰਹ।
ਸਿਆਣਾ ਬਣ ਕੇ ਇਹਦਾ ਦਫ਼ਤਰ ਚ।
ਇਹ ਬੱਚਾ ਹੀ ਹੈ, ਸੱਚੀ ਗੱਲ ਆ, ਪਿੱਛੇ ਪਿੱਛੇ ਰਹਿਣਾ ਪੈਂਦਾ।
ਤੁਹਾਨੂੰ ਸ਼ਰਟ ਕਿੰਨੇ ਲੈ ਕੇ ਦਿੱਤੀ, ਮੈਨੂੰ ਦੱਸੋ ਭਲਾ ਇਹ?
ਇਹ ਇਹਨਾਂ ਨੇ ਦੋਨਾਂ ਨੇ ਮਿਲ ਕੇ ਲੈ ਕੇ ਦਿੱਤੀ ਹੈ।
ਫਿਰ ਇਹ ਉੱਚੀ ਸ਼ਰਟ ਹੈ ਜੀ,
ਉੱਚੀ ਨਿਯਮਨ ਵਿੱਚ ਟਾਈ ਕੀਤੀ ਹੁੰਦੀ ਆ, ਜੇ ਡਾਕਟਰ ਨਹੀਂ ਕੀਤੀ ਵਿੱਚ ਟਾਈ ਨਹੀਂ।
ਟਾਈ ਕਰਨੀ ਹੋਣੀ ਨਹੀਂ ਵਿੱਚ ਉੱਚੀ।
ਸ਼ਰਿੰਕ ਕਰ ਗਈ, ਸ਼ਰਿੰਕ ਕਰ ਗਈ।
ਹੋਰ ਹੋਰ ਸਭ ਵਧੀਆ, ਠੀਕ ਠਾਕ
ਹੋਰ ਦੱਸੋ। ਕੋਈ ਨਾ ਗੱਲਾਂ ਮਾਰੀ ਜਾਂਦੇ, ਲੇਟ ਹੋ ਰਿਹਾ ਦਫ਼ਤਰ ਤੋਂ।
ਨਾ। ਮੈਂ ਤੇ ਗੱਲ ਕਰਨੀ ਸੀ ਇੱਕ ਬਹੁਤ ਹੀ ਵਧੀਆ ਟੌਪਿਕ ਤੇ, ਕਿ ਜਿਹੜੀ ਆਪਾਂ ਇੱਕ ਵੀਡੀਓ ਪਾਈ ਸੀ ਆਪਾਂ ਉਹਦੇ ਤੇ ਆਪਣੇ ਚੈਨਲ ਤੇ, ਜ਼ੀਰੋ ਤੋਂ ਹੀਰੋ ਤੱਕ, ਤੇ ਮੈਨੂੰ ਉਸ ਦਿਨ ਮੇਰੇ ਪਿੰਡੋਂ ਆਪਣੇ ਫੋਨ ਆਇਆ ਸੀ ਨਾ, ਤੇ ਉਹ ਸਾਡੇ ਵਾਸਤੇ ਬੜੀ ਵੱਡੀ ਗੱਲ, ਮਾਣ ਵਾਲੀ ਗੱਲ ਹੈ, ਕਿਉਂਕਿ ਮੋਸਟਲੀ ਆਪਾਂ ਦੇਖਦੇ ਨਾ, ਲੋਕ ਕਹਿੰਦੇ ਵੀ ਜਦੋਂ ਕੋਈ ਚੜ੍ਹਾਈ ਕਰਦਾ ਤਾਂ ਪਹਿਲਾਂ ਆਪਣੇ ਆਪਣੇ ਲੱਗਣਾ ਸ਼ੁਰੂ ਹੋ ਜਾਂਦੇ ਨੇ,
ਹਾਂ ਹਾਂ ਹਾਂ
ਹਾਂ ਹਾਂ
ਹਨਾ।
ਕਿੰਨੀ ਕੁ ਚੜਾਈ ਕਰ, ਗੱਲ ਕਰ ਤੂੰ ਵਿੱਚ ਵਿਚਾਲੇ, ਤੂੰ ਕੀ ਕਰ ਫਿਰਦਾ?
ਵਧੀਆ ਬਹੁਤ ਵਧੀਆ ਬੇਟਾ।
ਚੜਾਈ ਕਿੰਨੀ ਕੁ ਕਰਤੀ ਆਪਾਂ ਨੇ?
ਤੇ ਹਨਾ, ਨਹੀਂ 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 ਨਹੀਂ, ਚਲੋ ਆਪਣੇ ਵਾਸਤੇ ਨਹੀਂ ਲੱਗਦੀ ਹੈਗੀ, ਪਰ ਕੁਝ ਭੈਣ ਭਰਾਵਾਂ ਨੂੰ ਲੱਗਦੀ ਏ ਹਨਾ, ਜਿਨ੍ਹਾਂ ਨੇ ਆਪਾਂ ਨੂੰ ਪਹਿਲਾਂ ਦੇਖਿਆ, ਪਹਿਲੇ ਦਿਨ ਤੋਂ ਦੇਖਿਆ ਤੇ ਹੁਣ ਦੇਖਦੇ ਤਾਂ ਉਹ ਕਹਿ ਦਿੰਦੇ ਨੇ ਵੀ ਸਾਨੂੰ ਵੀ ਬੜਾ ਵਧੀਆ ਲੱਗਦਾ ਵੀ ਤੁਸੀਂ ਅੱਗੇ ਦੀ ਅੱਗੇ ਵੀ ਕਾਮਯਾਬ ਹੋ ਰਹੇ ਹੋ ਨਾ।
ਹਾਂ, ਕੁਛ ਨੂੰ ਲੱਗਦੀ ਆ, ਆਪਾਂ ਤਾਂ ਆਪਣਾ ਨਾਰਮਲ ਹੀ ਆ।
ਤੇ ਮੈਨੂੰ ਉਸ ਦਿਨ ਮੇਰੇ ਪਿੰਡੋਂ ਫੋਨ ਆਇਆ ਸੀ, ਮੈਂ ਤੁਹਾਨੂੰ ਸ਼ਾਇਦ ਦੱਸਿਆ ਕਿ ਨਹੀਂ ਦੱਸਿਆ, ਭਾਈ ਨੂੰ ਭਾਈ ਦੱਸਿਆ ਸੀ।
ਹੂੰ ਹੂੰ ਸਾਨੂੰ ਪਤਾ।
ਦੱਸੋ ਜੀ।
ਤੇ ਉਸ ਦਿਨ ਫੋਨ ਆਇਆ ਸੀ ਸਾਨੂੰ ਸਾਡੇ ਪਿੰਡ ਦੇ ਵਿੱਚੋਂ, ਤੇ ਆਪਣੇ ਵੀਰ ਜੀ ਨੂੰ ਵੀਡੀਓ ਦੇਖਦੇ ਨੇ ਆਪਣੀਆਂ ਸਾਰੀਆਂ ਹੀ, ਤੇ ਉਹ ਜਿਹੜਾ ਮੈਨੂੰ ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰਨੀ ਕਿ ਮੈਨੂੰ ਉਹ ਚੀਜ਼ ਬੜੀ ਵਧੀਆ ਲੱਗੀ ਯਾਰ, ਵੀ ਦੇਖੋ ਵੀ ਕਈ ਲੋਕ ਕਹਿੰਦੇ ਵੀ ਯਾਰ ਸਾਡੇ ਤੇ ਸਾਡੇ ਪਿੰਡ ਵਾਲਿਆਂ ਸਾਨੂੰ ਪਸੰਦ ਹੀ ਨਹੀਂ ਕਰਦੇ ਹੈਗੇ ਨਾ।
ਹਾਂ ਹਾਂ
ਪਹਿਲਾਂ ਕਿਤੇ ਨਾ ਕਿਤੇ ਸਾਡੇ ਦਿਲ 'ਚ ਵੀ ਇਹ ਹੁੰਦਾ ਸੀ ਨਾ, ਕਿਉਂਕਿ ਆਪਾਂ ਬਹੁਤ ਘੱਟ ਵਿਚਰਦੇ ਪਿੰਡ 'ਚ।
ਨਹੀਂ ਪਸੰਦ ਨਹੀਂ ਕਰਦੇ ਜਿਹੜੇ ਕਈ ਸਾਨੂੰ ਭੈਣ ਭਰਾ ਪਸੰਦ ਵੀ ਕਰਦੇ ਹੋਣਗੇ, ਪਰ ਉਹ ਕਈ ਵਾਰੀ ਅੰਦਰੋਂ ਆਪਣਾ ਜਿਹੜਾ ਪਿਆਰ ਹੈ ਜ਼ਾਹਿਰ ਨਹੀਂ ਕਰ ਪਾਉਂਦੇ ਹਨਾ।
ਹਾਂ, ਨਹੀਂ ਜ਼ਾਹਿਰ ਕਰ ਪਾਉਂਦੇ ਹੈਗੇ।
ਤੇ ਕਈ ਭੈਣ ਭਰਾ ਇਹੋ ਜਿਹੇ ਨੇ ਜੋ ਸਾਹਮਣੇ ਨੇ ਉਹ ਹੀ ਅੰਦਰ ਹੈ, ਮਤਲਬ ਬਿਲਕੁਲ ਸਾਹਮਣੇ ਆ ਕੇ ਗੱਲ ਕਹਿ ਦੇਣੀ ਕਿ ਮੈਂ ਤੁਹਾਨੂੰ ਇੰਨਾ ਲਾਈਕ ਕਰਦਾ ਜਾਂ ਮੈਂ ਤੁਹਾਨੂੰ ਚੰਗਾ ਸਮਝਦਾ, ਇਹ ਗੱਲ ਹੈ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਕੁਝ ਐ ਕੁਝ ਇਹੋ ਜਿਹੇ ਵੀ ਹੁੰਦੇ ਜਿਹੜੇ ਸਾਹਮਣੇ ਬਹੁਤ ਵਧੀਆ ਲੱਗਦੇ ਨੇ।
ਹਾਂ, ਪਰ ਅੰਦਰੋਂ ਕੁਝ ਹੋਰ ਹੁੰਦਾ।
ਹਾਂ, ਪਰ ਅੰਦਰੋਂ ਕੁਝ ਹੋਰ ਹੁੰਦੇ ਨੇ।
ਹਾਂ, ਤੇ ਉਹਨਾਂ ਦਾ ਵੀ ਸਾਨੂੰ ਪਤਾ ਲੱਗ ਜਾਂਦਾ, ਇਹੋ ਜਿਹੀ ਗੱਲ ਨਹੀਂ, ਕਿਉਂਕਿ ਅੱਜ ਦੇ ਟਾਈਮ 'ਚ ਕੋਈ ਨਿਆਣਾ ਨਹੀਂ, ਕੋਈ ਦੁੱਧ ਚੁੰਗਦਾ ਬੱਚਾ ਨਹੀਂ ਹੈਗਾ, ਸਭ ਨੂੰ ਸਭ ਬਾਰੇ ਪਤਾ ਲੱਗ ਜਾਂਦਾ।
ਹਾਂ। ਹਾਂ।
ਤੇ ਮੈਨੂੰ ਉਸ ਚੀਜ਼ ਦੀ ਬੜੀ ਖੁਸ਼ੀ ਵੀ ਦੇਖੋ ਸਾਡੇ ਬਾਰੇ ਸਾਡੇ ਪਿੰਡ ਵਾਲਿਆਂ ਦੇ ਕੀ ਵਿਚਾਰ ਨੇ। ਤੇ ਉਹ ਕਹਿ ਰਹੇ ਸੀ, ਕਹਿੰਦੇ ਵੀ ਮੈਨੂੰ ਇੰਨੀ ਕੁ ਖੁਸ਼ੀ ਹੋਈ ਉਹ ਵੀਡੀਓਜ਼ ਦੇਖ ਕੇ, ਵੈਸੇ ਵੀ ਮੈਂ ਤੁਹਾਡੀਆਂ ਵੀਡੀਓਜ਼ ਦੇਖਦਾ ਹਨਾ, ਤੇ ਵੀ ਮੈਨੂੰ ਬਹੁਤ ਵਧੀਆ ਲੱਗਦਾ ਵੀ ਤੁਹਾਡੀ ਫੈਮਿਲੀ ਦੇਖ ਕੇ ਵੀ ਤੁਸੀਂ ਬੜਾ ਹੀ ਆਪਣੀ ਲਾਈਫ ਨੂੰ ਇੰਜੋਏ ਕਰਦੇ ਹੋ, ਬੜੇ ਸਿੰਪਲ ਤਰੀਕੇ ਨਾਲ ਤੁਸੀਂ ਆਪਣੀ ਲਾਈਫ ਜੀਂਦੇ ਹੋ, ਤਾਂ ਮੈਂ ਹੋਰ ਚਾਹੁੰਦਾ ਵੀ ਤੁਸੀਂ ਹੋਰ ਤਰੱਕੀ ਕਰੋ। ਤੇ ਯਾਰ ਜਦੋਂ ਉਹਨਾਂ ਨੇ ਇਹ ਚੀਜ਼ਾਂ ਕਹੀਆਂ, ਉਹ ਕਹਿੰਦਾ ਕਿ ਮੇਰੇ ਕੋਲ ਸ਼ਬਦ ਨਹੀਂ ਤੁਹਾਡੀ ਫੈਮਿਲੀ ਬਾਰੇ ਮੈਂ ਕੀ ਕੁਛ ਬੋਲਾਂ, ਤੇ ਮੈਂ ਕਿਹਾ ਵੀ ਮੇਰੇ ਕੋਲ ਸ਼ਬਦ ਨਹੀਂ ਕਿ ਮੈਂ ਤੁਹਾਡਾ ਧੰਨਵਾਦ ਕਿੱਦਾਂ ਕਰਾਂ ਨਾ, ਵੀ ਤੁਸੀਂ ਸਪੈਸ਼ਲ ਟਾਈਮ ਕੱਢ ਕੇ ਸਾਨੂੰ ਫੋਨ ਕੀਤਾ, ਤੇ ਇਹ ਚੀਜ਼ ਦੀ ਮੈਨੂੰ ਬੜੀ ਖੁਸ਼ੀ ਸੀ। ਤੇ ਮੈਂ ਉਹਨਾਂ ਨਾਲ ਫੋਨ ਤੇ ਤਾਂ ਮੈਂ ਕਹਿ ਰਹੀ ਹਾਂ ਜਿੱਦਾਂ ਕਿ ਮੇਰੇ ਕੋਲ ਸ਼ਬਦ ਨਹੀਂ ਮੈਂ ਤੁਹਾਡਾ ਧੰਨਵਾਦ ਕਿੱਦਾਂ ਕਰਾਂ, ਤੇ ਮੈਂ ਉਹਨਾਂ ਦਾ ਵੀਡੀਓ ਜਰੀਏ ਧੰਨਵਾਦ ਕਰਨਾ ਚਾਹੁੰਦੀ ਹਾਂ ਵੀ ਹਾਂ
ਅਸੀਂ ਆਪਣੀ ਸਾਰੀ ਫੈਮਿਲੀ ਤੁਹਾਡਾ ਬਹੁਤ ਬਹੁਤ thank you ਕਿ ਤੁਸੀਂ ਸਾਨੂੰ ਇੰਨਾ ਪਿਆਰ ਕਰਦੇ
ਪਿਆਰ ਕਰਦੇ
Thank you ਸਾਨੂੰ ਇੰਨਾ
ਹੋ, ਇੰਨਾ ਮਾਣ
ਹੋ, ਬਿਲਕੁਲ,
ਪਿਆਰ ਕਰਨ ਵਾਸਤੇ।
ਬਖਸ਼ਦੇ ਹੋ, ਤੇ ਇਹ ਤੁਹਾਡਾ ਹਨਾ ਅੰਦਰੋਂ ਪਿਆਰ ਹੈ ਜਿਹੜਾ ਤੁਸੀਂ ਸਾਡੇ ਨਾਲ ਜ਼ਾਹਿਰ ਕੀਤਾ ਤੇ ਬਹੁਤ ਵਧੀਆ ਲੱਗਦਾ।
ਹਾਂਜੀ ਬਿਲਕੁਲ ਬਿਲਕੁਲ। ਹੁਣ ਜਿੱਦਾਂ ਤੁਸੀਂ ਸਾਡੇ ਵਿੱਚ ਵੀ ਦੇਖ ਸਕਦੇ ਹੋ ਵੀ ਕੁਝ ਬੰਦੇ ਬੋਲਣ ਦੀ ਕੋਸ਼ਿਸ਼ ਕਰਨਾ ਚਾਹੁੰਦੇ ਪਰ ਉਹ ਬੋਲ ਨਹੀਂ ਪਾ ਰਹੇ, ਚੱਜ ਸ਼ਬਦ ਹੈ, ਉਹ ਚੁੱਪ ਕਰਕੇ ਹੀ ਖੜੇ ਵਿਚਾਰੇ।
ਮੇਰੇ ਮੇ- ਮੇਰੀ ਜਗ੍ਹਾ ਤਾਂ ਅਮਨ ਹੈਗੀ ਆ ਬੋਲਣ ਵਾਸਤੇ।
ਇਹ ਉਹੀ ਤੁਹਾਨੂੰ ਮਤਲਬ ਤੁਹਾਨੂੰ ਮੇਰੀ ਗੱਲ ਸੁਣੋ, ਤੁਹਾਨੂੰ ਪਹਿਲਾਂ ਮੈਂ ਹੈਡ ਮੈਂ ਤੁਹਾਨੂੰ ਪਹਿਲਾਂ ਇਹ ਹੈਡਿੰਗ ਦੇ ਚੁੱਕੀ ਕਿ ਕਈਆਂ ਦੇ ਅੰਦਰ ਪਿਆਰ ਹੁੰਦਾ ਪਰ
ਮੈਂ ਤਾਂ ਹੀ ਮੈਨੂੰ ਬੋਲਣ ਦੀ ਲੋੜ ਨਹੀਂ ਹੈਗੀ, ਅਮਨ ਹੈਗੀ ਬੋਲਣ ਵਾਸਤੇ।
ਹਾਂ ਹਾਂ, ਕੁਝ ਬੰਦੇ ਸਾਡੇ ਘਰ ਚ ਵੀ ਪਿਆਰ ਬਹੁਤ ਕਰਦੇ ਆ ਤੇ ਲੜਾਈ ਪੂਰੀ ਦੱਸ ਦਿੰਦੇ ਕਿ ਮੈਂ ਬੜਾ ਗੁੱਸਿਆ ਤੇ ਨਾਲ ਬੜੀ ਲੜਾਈ, ਜਿੰਨਾ ਮਰਜ਼ੀ ਕਲੇਸ਼ ਤੇ ਕਹਿੰਦੇ ਵਧਾ ਲਓ ਕਲੇਸ਼ ਤੇ ਲੱਸੀ ਜਿੰਨੀ ਮਰਜ਼ੀ ਵਧਾ ਲਓ।
ਜ਼ਾਹਿਰ ਕਰਨਾ ਨਹੀਂ ਆਉਂਦਾ ਹਨਾ, ਉਹ ਹੁਣ ਤੁਸੀਂ ਦੇਖ ਸਕਦੇ ਹੋ।
ਇਹ ਉਹਨਾਂ ਚੋਂ ਆਉਂਦੇ ਨੇ, ਪਿਆਰ ਵੀ ਕਰਦੇ ਨੇ ਪਰ ਪਿਆਰ ਜ਼ਾਹਿਰ ਕਰਨਾ ਨਹੀਂ ਆਉਂਦਾ, ਤੇ ਇਹ ਉਹਨਾਂ ਲੋਕਾਂ 'ਚ ਵੀ ਆਉਂਦੇ ਜਿਹੜੇ ਸਾਨੂੰ ਇਦਾਂ ਦੇ ਜਾਣਦੇ ਆ ਹਨਾ।
ਹਾਂ,
ਪਿਆਰ ਤੇ ਲੱਸੀ ਜਿੰਨਾ ਮਰਜ਼ੀ ਵਧਾ ਲਓ, ਉਹ ਵੀ ਨੇ।
ਹਾਂ, ਤੇ ਲਓ ਜੀ, thank you ਤੁਹਾਡਾ ਸਾਰਿਆਂ ਦਾ, ਖਾਸ ਕਰਕੇ ਅੱਜ ਇਹ ਵੀਡੀਓ ਸਾਡੀ ਸਪੈਸ਼ਲ ਸਾਡੇ ਪਿੰਡ ਵਾਲਿਆਂ ਲਈ ਜਿਹੜੇ ਸਾਨੂੰ ਦਿਲੋਂ ਪਿਆਰ ਕਰਦੇ ਨੇ, ਤੇ ਅਸੀਂ ਵੀ ਇਸੇ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਹਾਂਗੇ ਜਿਹੜੀਆਂ ਕਿ ਤੁਹਾਡਾ ਵੀ ਵੀ ਦਿਲ ਖੁਸ਼ ਕਰਨ ਤੇ ਤੁਹਾਡਾ ਵੀ ਮਨ ਸਿਰ ਉੱਚਾ ਹੋਵੇ, ਕਿ ਤੁਹਾਨੂੰ ਦੱਸਣਾ ਪਵੇ ਬਾਹਰ ਜਾ ਕੇ, ਤੁਹਾਨੂੰ ਇਹ ਨਾ ਕਹਿਣਾ ਪਵੇ ਨਹੀਂ ਨਹੀਂ ਉਹਨਾਂ ਦਾ ਨਾਂ ਨਾ ਲਿਓ ਵੀ ਉਹ ਸਾਡੇ ਪਿੰਡ ਵਾਲੇ ਨੇ, ਵੀ ਤੁਸੀਂ ਆਪਣੇ ਮੂੰਹੋਂ ਕਹੋ ਵੀ ਯਾਰ ਉਹ ਸਾਡੇ ਪਿੰਡ ਵਾਲੇ ਨੇ ਹਨਾ।
ਬਹੁਤ ਬਹੁਤ thank you.
ਹਾਂ,
ਕਈ ਹੈਗੇ ਨੇ ਕਈ ਹੈਗੇ ਨੇ ਜਿਹੜੇ ਕਹਿੰਦੇ ਨੇ ਕਿ ਇਹਨਾਂ ਦੇ ਵੀਡੀਓ ਸਾਡੇ ਸਾਹਮਣੇ ਲਾ ਕੇ ਨਾ ਦੇਖ, ਮੈਨੂੰ ਚੰਗੇ ਨਹੀਂ ਲੱਗਦੇ।
ਤੇ ਹਾਂ ਚੰਗਾ, ਸਾਨੂੰ ਕਈ ਵਿੱਚ ਇਹ ਵੀ ਫੋਨ ਕਰ ਦਿੰਦੇ ਨੇ ਵੀ ਹਾਂ ਉਹਨਾਂ ਦੇ ਘਰ ਦੇ ਅੱਧੇ ਵੇਂਦੇ ਨੇ ਤੇ ਕਹਿੰਦੇ ਅੱਧੇ ਕਹਿ ਦਿੰਦੇ ਨੇ ਵੀ ਮੇਰੇ ਸਾਹਮਣੇ ਇਹਨਾਂ ਦੀ ਵੀਡੀਓ ਲਾਇਆ ਕਰ, ਕਿਉਂ ਉਹ ਤੋਂ ਪਤਾ ਲੱਗਦਾ ਕਿ ਇਹ ਜੈਲਸੀ ਵੀ ਹੁੰਦੀ ਏ, ਤੇ ਕਿਸੇ ਨੂੰ ਕਹਿੰਦੇ ਹੱਸਦਾ ਵੇਖ ਕੇ ਜੇ ਹੱਸਣਾ ਨਹੀਂ ਆਉਂਦਾ ਤਾਂ ਹੱਸਣ ਵਰਗਾ ਮੂੰਹ ਬਣਾ ਲਓ ਹਨਾ।
ਹਾਂ, ਸਾਨੂੰ ਫੋਨ ਆਉਂਦਾ ਬਕਾਇਦਾ ਹੈ। ਜੈਲਸੀ ਵਾਲੀ ਵੀ ਕੋਈ ਗੱਲ ਨਹੀਂ, ਦੇਖੋ ਜਿਵੇਂ ਦੇ ਤੁਸੀਂ ਹੋ ਉਵੇਂ ਦੇ ਅਸੀਂ ਆ।
ਹਾਂ ਉਹ ਜਿਹੇ
ਕੋਈ ਇਹ ਨਹੀਂ ਹੈਗਾ ਕਿ ਅਸੀਂ ਬਹੁਤ ਮਤਲਬ ਤੁਹਾਨੂੰ ਕੁਝ ਕਹਿ ਕਹਿ ਰਹੇ ਹਾਂ ਕਿ ਓਵਰ ਹੋ ਗਿਆ ਕੋਈ, ਤਾਂ ਕਰਕੇ ਕਹਿ ਰਹੇ ਹਾਂ ਕਿ ਅਸੀਂ ਬਹੁਤ ਕਿੱਥੋਂ ਤੱਕ ਪਹੁੰਚ ਗਏ।
ਬਿਲਕੁਲ ਬਿਲਕੁਲ
ਪਰਮਾਤਮਾ ਨੇ ਜੋ ਵੀ ਦਿੱਤਾ ਬਹੁਤ ਆ, ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਦਿਨ ਰਾਤ ਅਸੀਂ।
ਬਿਲਕੁਲ ਬਿਲਕੁਲ। ਕਦੀ ਵੀ ਕਹਿੰਦੇ ਬੰਦੇ ਨੂੰ ਪੈਰ ਨਹੀਂ ਛੱਡਣੇ ਚਾਹੀਦੇ ਤੇ ਹਮੇਸ਼ਾ ਹੀ ਦਿਲ ਦੇ ਵਿੱਚ ਉਹ ਚੀਜ਼ਾਂ ਲੈ ਕੇ ਚੱਲਦੇ ਆ ਹਨਾ, ਵੀ ਜਦੋਂ ਕੁਝ ਹੋਰ ਸਮਾਂ ਸੀ ਤੇ ਅੱਜ ਕੁਝ ਹੋਰ ਸਮਾਂ ਹੈ।
ਤੁਸੀਂ ਵੀ ਬੋਲੋ ਕੁਛ, ਬੋਲੋ ਕੁਛ, ਬੋਲਣਗੇ,
ਤੇ ਇਹ ਵਿਚਾਰੇ ਨਹੀਂ ਬੋਲਦੇ, ਮਾਲਵੇ ਵਾਲੇ ਨੇ ਭਾਈ, ਅਸੀਂ ਮਾਝੇ ਵਾਲੀਆਂ।
ਬੋਲੋ ਕੁਛ ਯਾਰ, ਕੁਛ ਦੋ ਸ਼ਬਦ thank you ਕਰੋ ਵੀਰ ਜੀ ਦਾ।
ਹਾਂ, ਬਸ ਇੱਥੋਂ ਪਛਾਣ ਲਓ ਤੁਸੀਂ। ਬਸ ਇਹ ਹੈ ਕਿ ਸਾਨੂੰ ਇਹੀ ਪਿਆਰ ਬਖਸ਼ਦੇ ਰਹੋ ਤੇ
ਬਸ ਅਸੀਂ ਤੁਹਾਡੇ ਲਈ ਸੋਹਣੇ ਸੋਹਣੀਆਂ ਵੀਡੀਓਜ਼ ਬਣਾਉਂਦੇ ਰਹਾਂਗੇ, ਫੈਮਿਲੀ ਵਲੌਗ ਹੁੰਦੇ ਨੇ ਸਾਡੇ। ਜਿਹੜੇ ਭੈਣ ਭਰਾ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪਿਛਲੇ ਵਲੌਗ ਜਾ ਕੇ ਦੇਖ ਲਿਓ, ਠੀਕ ਹੈ? ਤੇ ਤੁਹਾਨੂੰ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਸਾਡੀ ਜਿਹੜੀਆਂ ਵੀਡੀਓਜ਼ ਉਹ ਵਧੀਆ ਲੱਗਣਗੀਆਂ ਹਨਾ। ਤੇ ਚਲੋ ਜੀ, ਹੁਣ ਸਾਡੇ ਬੰਦੇ ਵਿਚਾਰੇ ਮਜਬੂਰੀ ਚ ਖਲੋਤੇ ਨੇ, ਸਾਡੇ ਨਾਲ ਬੰਨ ਕੇ ਖੜਾਏ ਹੋਏ ਨੇ ਅਸੀਂ।
ਫਿਰ ਹੁਣ ਕਈਆਂ ਨੇ ਵਿੱਚ ਇਹ ਕਹਿੰਦੇ ਨਾ ਫੌਜੀ ਦੇ ਮੁੰਡੇ ਦਾ ਬੋਲਦੇ ਨਹੀਂ।
ਚਲੋ ਜੀ, ਮੈਂ ਤਾਂ ਚੱਲਦਾ ਦਫ਼ਤਰ ਨੂੰ, ਠੀਕ ਹੈ।
ਆ ਫਿਰ ਕਹਿਣਗੇ, ਫਿਰ ਫਿਰ ਕਹਿਣਗੇ ਫੌਜੀ ਦੇ ਨੂੰਹਾਂ ਬੜੀਆਂ ਬੋਲਦੀਆਂ, ਫੌਜੀ ਦੇ ਮੁੰਡੇ ਤਾਂ ਬੋਲਦੇ ਨਹੀਂ ਹੈਗੇ।
ਸੱਚਾਈ ਹੈ ਇਹ।
ਨੂੰਹਾਂ ਵੀ ਮੁੰਡਿਆਂ ਨਾਲ ਹੀ ਬੋਲਦੀਆਂ ਨੇ।
ਕਿਉਂ ਮਾਝੇ ਵਾਲੀ ਨੇ ਉਹ, ਤਾਂ ਕਰਕੇ ਬੋਲਦੇ।
ਹਾਂ, ਫਿਰ ਹੈਗੇ, ਇਹ ਚ ਕੋਈ ਸ਼ੱਕ ਨਹੀਂ ਹੈਗੀ।
ਹਾਂ।
ਪ੍ਰਧਾਨ, ਰੋਟੀ ਖਾਣੀ ਕਿ ਨਹੀਂ ਖਾਣੀ?
ਰੋਟੀ ਨਹੀਂ ਮਿਲਣੀ। ਚਲੋ ਤੁਸੀਂ ਕਰੋ ਆਪਣਾ ਫੰਕਸ਼ਨ ਇੰਜੋਏ, ਠੀਕ ਹੈ? ਖੂਬ ਵਲੌਗ ਬਣਾਇਓ ਤੇ ਤੁਸੀਂ ਵੀ ਵਲੌਗ ਇੰਜੋਏ ਕਰੋ ਤੇ ਨਾਲ ਹੀ ਦਮਨ ਦਾ ਵਲੌਗ ਇੰਜੋਏ ਕਰੋ, ਠੀਕ ਹੈ ਜੀ? ਤੇ ਮੈਂ ਤੁਹਾਨੂੰ ਥੋੜੇ ਟਾਈਮ ਬਾਅਦ ਮਿਲਾਂਗੀ ਕਿਉਂਕਿ ਮੇਰਾ ਕੈਮਰਾ ਚਲਾ ਗਿਆ, ਦਮਨ ਲੈ ਗਈ ਹੈ, ਫਿਰ ਮੈਂ ਤੁਹਾਨੂੰ ਆ ਕੇ ਮਿਲਾਂਗੀ, ਠੀਕ ਹੈ ਜੀ? ਤੇ ਤੁਸੀਂ ਹੁਣ ਦਮਨ ਨਾਲ ਜੁੜ ਜਾਓ।
ਚਲੋ ਗਾਇਜ਼, ਹੁਣ ਤੁਹਾਨੂੰ ਮੇਰਾ ਵਲੌਗ ਦੇਖਣ ਨੂੰ ਮਿਲੂਗਾ।
ਅੱਗੇ ਬਹਿ ਜਾ,
ਖੜ ਜਾਓ, ਮੈਂ ਪਰਸ ਰੱਖ ਦੇਣਾ। ਬਿਠਾਇਓ।
ਵਲੌਗ ਸ਼ੁਰੂ ਕਰ ਲੈ ਤੂੰ।
ਕੱਲੀ ਰੈਡੀ ਤੇ ਪਾਪਾ ਮੈਨੂੰ ਛੱਡ ਕੇ ਆਣਗੇ ਤੇ ਚਲੋ ਲੈ ਕੇ ਚੱਲਦੇ ਆ। ਪਾਪਾ ਲੇਟ ਹੋ ਰਹੇ ਨੇ ਆਫਿਸ। ਚਲੋ bye
Bye, love you.
Bye.
ਮੇਰਾ ਪੈਰ ਦੇ ਦੋ ਥੱਲੇ, ਚੰਗਾ ਚੜਾ ਦੋ ਉੱਤੇ ਤੇ ਦੇ ਦੋ, ਫਿਰ ਬਣਨਾ ਕੀ ਇਹ ਸੋਚ ਲਿਓ ਤੁਸੀਂ।
ਤੈਨੂੰ ਥੱਲੇ ਤੈਨੂੰ ਥੱਲੇ ਦੇ ਦੇਣਾ। ਬਣਨਾ। ਚੱਲ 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 ਚੱਲ, ਬੰਦ ਕਰੋ।
ਬਾਏ ਫਤਿਹ, ਰੋਣਾ ਨਹੀਂ, ਠੀਕ ਹੈ? ਮੈਂ ਤੇਰੀ ਚੀਜ਼ੀ ਲੈ ਕੇ ਆਉਂਗੀ ਤੇਰੇ ਲਈ। ਲੈ ਵਿਚਾਰੀ ਦੇ ਬੜੀ ਜ਼ੋਰ ਦੀ ਥੱਪੜ ਪਿਆ।
ਖੜਾ ਹੁਣ ਬੋਲਾ ਮੂੰਹ ਕਰਕੇ।